ਬਿਲਡਿੰਗ ਬਣ ਰਹੀ ਸੀ ਜਿਹੜੀ ਪੁਰਾਣੀ ਬਿਲਡਿੰਗ ਦੇ ਉੱਪਰ ਇਨੋਵੇਸ਼ਨ ਚੱਲ ਰਹੀ ਸੀ ਕਹਿੰਦੇ ਤੇ ਉੱਪਰੋਂ ਇਹਦਾ ਥਿਊ ਦਰਬਾਰ ਸਾਹਿਬ ਦਾ ਬੰਦਾ ਸੀ ਕਿ ਉਧਰੋਂ ਕੰਪਲੇਂਟਾਂ ਆ ਰਹੀਆਂ ਸੀ ਕਿ ਸਟੋਰਟੀ ਦਾ ਇਸ ਪਰ ਕੇਸੀ ਉੱਪਰਲੀ ਮੰਜ਼ਲ ਜਿਹੜੀ ਉਹ ਡੈਮੋਲਿਸ਼ ਕਰਾ ਸਰ ਕਿੰਨੀਆਂ ਮੰਜ਼ਲਾਂ ਜਿਹੜਾ ਹੋਟਲ ਇਹ ਤਿਆਰ ਕੀਤਾ ਜਾ ਰਿਹਾ ਸੀ ਜੀ ਇੱਥੇ ਇਹ ਹੈਗਾ 5-6 ਮੰਜ਼ਿਲਾਂ ਤੇ 7 ਮੰਜ਼ਿਲਾਂ ਤੇ ਕਿੰਨੇ ਸਮੇਂ ਤੋਂ ਜਿਹੜੀ ਸ਼ਿਕਾਇਤ ਆ ਉਹ ਗੱਤੀ ਜਾ ਰਹੀ ਅਸੀਂ ਇਹ ਮਹੀਨੇ ਦੋ ਮਹੀਨੇ ਸ਼ਿਕਾਇਤ ਕਰ ਸਰ ਉਦੋਂ ਕਿਉਂ ਨਹੀਂ ਕਾਰਵਾਈ ਕੀਤੀ ਗਈ ਜੀ ਕਿਉਂਕਿ ਪਹਿਲੇ ਬੰਦ ਗੱਲ ਕਰੀਏ ਪੰਜਾਬ ਦੇ ਮੁੱਖ ਮੰਤਰੀ ਇੱਥੇ ਪਹੁੰਚਦੇ ਨੇ ਉਹਨਾਂ ਨੂੰ ਸ਼ਿਕਾਇਤ ਜਿਹੜੀ ਐ ਜੀ ਪੀਸੀ ਵੱਲੋਂ ਕੀਤੀਆਂ ਦੀ ਉਸ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਆ ਉਹ ਜਾਵੜਾ ਵਿਖਾਈ ਦੇ ਰਿਹਾ ਜੀ ਕੰਮ ਬੰਦ ਪਹਿਲੇ ਕਰਵਾਇਆ ਹੋਇਆ ਸੀ ਹਾਂਜੀ ਬੰਦ ਹੀ ਸੀਗਾ ਪਰ ਬਾਹਰਲੇ ਪਾਸੋਂ ਕੰਮ ਬੰਦ ਹੋ ਜਾਂਦਾ ਪਰ ਅੰਦਰਲੇ ਪਾਸੇ ਤਾਂ ਉਸੇ ਤਰੀਕੇ ਦੇ ਨਾਲ ਹੀ ਕੰਮ ਚੱਲਦੇ ਰਹਿੰਦੇ ਨੇ ਜੀ ਨਹੀਂ ਨਹੀਂ ਕੰਮ ਬੰਦ ਕਰਵਾਇਆ ਹੋਇਆ ਸੀ ਥੋੜਾ ਜਿਹਾ ਸਟਾਫ ਦੀ ਕਮੀ ਹੋਣ ਕਰਕੇ ਵਾਰੀ-ਵਾਰੀ ਕੋਦਾਂ ਤੋਂ ਨਹੀਂ ਆਇਆ ਜਾਂਦਾ ਹਾਂ ਅੱਜ ਇਹ ਸੇ ਕੰਮ ਬੰਦ ਕਰਵਾਇਆ ਹੋਇਆ ਸੀ ਤਾਂ ਹੁਣ ਅਸੀਂ ਦੇ ਮੁਲਤੀ ਕਰਦੇ ਆ। ਤਾਂ ਸਰ ਇਹਨਾਂ ਦੇ ਵੱਲੋਂ ਕੋਈ ਵੀ ਜਿਹੜਾ ਲਿਖਤੀ ਤੁਹਾਨੂੰ ਨਹੀਂ ਦਿੱਤਾ ਗਿਆ ਸੀ। ਉਹ ਨਹੀਂ ਦੇ ਦੇ ਰਹੇ ਲਿਖਤ ਦੇ ਰਹੇ। ਅੱਛਾ ਜੀ। ਦੇ ਬਿਲਡਿੰਗ ਕਿੰਨਾ ਦੀ ਜੀ ਹੈ? ਬਿਲਡਿੰਗ ਮੈਨੂੰ ਨਹੀਂ ਪਤਾ। ਤਾਂ ਕੋਈ ਇਥੇ ਪਹੁੰਚਿਆ ਸਵੇਰ ਦਾ ਪਈ ਜਦੋਂ ਤਾਂ ਕਾਰਵਾਈ ਚੱਲ ਰਹੀ ਆ ਕੋਈ ਪਹੁੰਚਿਆ ਹੋਂ ਤੱਕ ਹੋਟਲ ਦਾ ਮਾਲਕ ਆਏ ਕੋਈ ਕੰਸਰਨਡ ਬੰਦੇ ਆਏ। ਅੱਛਾ ਜੀ। ਕੀ ਕੀ ਕੀਤਾ ਗਿਆ ਜੀ ਉਹਨਾਂ ਦੇ ਵੱਲੋਂ ਆ ਕੇ ਦਰਨਾ ਕੀ ਗੱਲ ਬਾਤ ਕੁਝ ਨਹੀਂ ਅਸੀਂ ਉਹਨਾਂ ਨੂੰ ਕਿਹਾ ਵੀ ਗਿਰਾ ਰਹੇ ਹਾਂ ਜੀ ਬਸ ਬੈਠੇ ਹੋ ਵੀ ਨਾ ਸਰ ਜੇਕਰ ਅਸੀਂ ਗੱਲ ਕਰੀਏ ਹੋਰ ਵੀ ਬਹੁਤ ਸਾਰੇ ਹੋਟਲ ਨੇ ਜਿੱਥੋਂ ਦਰਵਾਜ਼ਾ ਚਲਦੀ ਰਹਿੰਦੀ ਹੈ ਜੀ ਕਾਰਵਾਈ ਕਾਰਵਾਈ ਚਲਦੀ ਰਹਿੰਦੀ ਹੈ ਜੀ ਜਿੱਦਾਂ ਜਿੱਦਾਂ ਇਦਾਂ ਕੋਈ ਆਂਦਾ ਉਦੋਂ ਦਾ ਕਾਰਜ ਪਰ ਲੱਗਦਾ ਨਹੀਂ ਕਿ ਤੁਹਾਡੇ ਵੱਲੋਂ ਜਿਹੜੀ ਢਿੱਲੀ ਕਾਰਵਾਈ ਕੀਤੀ ਜਾਂਦੀ ਹੈ ਇੱਕ ਮਹੀਨੇ ਤੋਂ ਉਹਦੇ ਪਿੱਛੇ ਇਹੀ ਕਾਰਨ ਹੈਗੇ ਜੀ ਸਾਡੇ ਕੋਲ ਸਟਾਫ ਦੀ ਵੀ ਕਮੀ ਹੈ ਭਾਈ ਉਹਦੇ ਨਾਲ ਹੀ ਇੱਕ ਥੈਂਕ ਯੂ ਜੀ ਸਰ ਉਹਦੇ ਨਾਲ ਇੱਕ ਹੋਰ ਬਿਲਡਿੰਗ ਤਿਆਰ ਹੋ ਰਹੀ ਹੈ ਜੀ ਉਹਨੂੰ ਵੀ ਟਾਇਆ ਜਾਏਗਾ ਜੀ ਅਸੀਂ ਉਹਦੇ ਤੋਂ ਅਗਾਂਹ ਕਰਾਂ ਲੱਗਦਾ ਨਹੀਂ ਕਿ ਹੋਰ ਵੀ ਬਹੁਤ ਸਾਰੇ ਹੋਟਲ ਜਿਹੜੇ ਨਜਾਇਜ਼ ਇੱਥੇ ਬਣੇ ਹੋਏ ਨੇ ਉਹਨਾਂ ਦੇ ਉੱਪਰ ਹਜੇ ਤੱਕ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਆ। ਚੱਲਦੀ ਰਹਿੰਦੀ ਜੀ ਕਾਰਵਾਈ ਸਾਡੀ ਕੰਟੀਨਿਊ ਹੋਣੀ ਹੈ। ਹਾਂ ਤੇ ਆ ਜੋ ਨਾਲ ਲੱਗਦੇ ਹੱਥ ਲੁੱਟੇ ਨਹੀਂ ਆ ਉਹ ਵੀ ਕਰਕੇ ਜਾਣਾ। ਬਿਲਡਿੰਗ ਬਣ ਰਹੀ ਸੀ ਜਿਹੜੀ ਪੁਰਾਣੀ ਬਿਲਡਿੰਗ ਦੇ ਉੱਪਰ ਇਨੋਵੇਸ਼ਨ ਚੱਲ ਰਹੀ ਸੀ ਖਾਨੀ ਤੇ ਉਪਰੋਂ ਇਹਦਾ ਵੀਊ ਕਰਪਾਤ ਸਾਹਿਬ ਦਾ ਬੰਦਾ ਸੀ ਤੇ ਉਧਰੋਂ ਕੰਪਲੇਂਟਾਂ ਆ ਰਹੀਆਂ ਸੀ ਕਿ ਸਿਕਿਉਰਟੀ ਦਾ ਇਸ ਪਰ ਕੇਸੇ ਉੱਪਰਲੀ ਮੰਜ਼ਲ ਜਿਹੜੀ ਉਹ ਡੈਮੋਲੀਸ਼ਨ ਦਾ ਸਰ ਕਿੰਨੀਆਂ ਮੰਜ਼ਲਾਂ ਜਿਹੜਾ ਹੋਟਲ ਇਹ ਤਿਆਰ ਕੀਤਾ ਜਾ ਰਿਹਾ ਸੀ ਦੀ ਇੱਥੇ ਇਹ ਹੈਗਾ 5-6 ਮੰਜ਼ਿਲ ਜੇ ਨੂੰ ਬਣਦਾ ਹੈ ਤੇ ਕਿੰਨੇ ਸਮੇਂ ਤੋਂ ਜਿਹੜੀ ਸ਼ਿਕਾਇਤ ਆ ਉਹ ਦਿੱਤੀ ਜਾ ਰਹੀ ਅਸੀਂ ਇਹ ਮਹੀਨੇ ਦੋ ਮਹੀਨੇ ਤੋਂ ਸ਼ਿਕਾਇਤ ਆ ਤੇ ਸਰ ਉਦੋਂ ਕਿਉਂ ਨਹੀਂ ਕਾਰਵਾਈ ਕੀਤੀ ਗਈ ਜੀ ਕਿਉਂਕਿ ਗੱਲ ਕਰੀਏ ਪੰਜਾਬ ਦੇ ਮੁੱਖ ਮੰਤਰੀ ਇੱਥੇ ਪਹੁੰਚਦੇ ਨੇ ਉਹਨਾਂ ਨੂੰ ਸ਼ਿਕਾਇਤ ਜਿਹੜੀ ਐ ਜੀ ਪੀਸੀ ਵੱਲੋਂ ਕੀਤੀ ਜਾਂਦੀ ਹੈ ਉਸ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਆ ਉਹ ਸੰਬੰਧ ਕੇਮ ਬੰਦ ਕਰਾਈ ਦੇ ਰਿਹਾ ਜੀ ਕੰਮ ਬੰਦ ਪਹਿਲੇ ਕਰਵਾਇਆ ਹਾਂ ਜੀ ਹਾਂਜੀ ਕੰਮ ਬੰਦ ਹੀ ਸੀਗਾ ਪਰ ਬਾਹਰਲੇ ਪਾਸੋਂ ਕੰਮ ਬੰਦ ਹੋ ਜਾਂਦਾ ਪਰ ਅੰਦਰਲੇ ਪਾਸੇ ਤਾਂ ਉਸੇ ਤਰੀਕੇ ਦੇ ਨਾਲ ਹੀ ਕੰਮ ਚੱਲਦੇ ਰਹਿੰਦੇ ਨੇ ਜੀ ਨਹੀਂ ਨਹੀਂ ਕੰਮ ਬੰਦ ਕਰਵਾਇਆ ਹੋਇਆ ਸੀ ਥੋੜਾ ਜਿਹਾ ਸਟਾਫ ਦੀ ਕਮੀ ਹੋਣ ਕਰਕੇ ਵਾਰੀ-ਵਾਰੀ ਕੋਸਾਂ ਤੇ ਨਹੀਂ ਆਇਆ ਜਾਂਦਾ ਹਾਂ ਬਾਕੀ ਇਹ ਸੇ ਕੰਮ ਬੰਦ ਕਰਵਾਇਆ ਹੋਇਆ ਸੀ ਤਾਂ ਹੁਣ ਅਸੀਂ ਦੇ ਮੁਲਕੀ ਕਰਦੇ ਸਾਰੇ ਇਹਨਾਂ ਦੇ ਵੱਲੋਂ ਕੋਈ ਵੀ ਅਨੇ ਦੇ ਦੇਰੇ ਲਿਖ ਦੇਰੇ ਅਚਾਰੀ ਇਹ ਬਿਲਡਿੰਗ ਕਿਹਨਾਂ ਦੀ ਜੀ ਹੈ ਬਿਲਡਿੰਗ ਮੈਨੂੰ ਨਹੀਂ ਪਤਾ ਕੋਈ ਇਥੇ ਪਹੁੰਚਾ ਸਵੇਰ ਦਾ ਕੋਈ ਜਿਸ ਦਾ ਕਾਰਵਾਈ ਚੱਲ ਰਹੀ ਹੈ ਕੋਈ ਪਹੁੰਚਿਆ ਹੋਂਦਾ 호텔 ਦਾ ਮਾਲਕ ਆਏ ਕੋਈ ਕੰਸਰਨਡ ਬੰਦੇ ਆਏ ਅਚਾਰੀ ਕਿ ਕੀ ਕਿਹਾ ਗਿਆ ਜੀ ਉਹਨਾਂ ਨੇ ਬੁਲਾ ਕੇ ਤਾਂ ਨਾ ਕੀ ਗੱਲ ਬਾਤ ਕੋਈ ਨਹੀਂ ਅਸੀਂ ਉਹਨਾਂ ਨੂੰ ਕਿਹਾ ਵੀ ਗਿਰਾ ਰਹੇ ਆ ਜੀ ਬਸ ਬੈਠੇ ਉਹ ਵੀ ਬੱਟਾ ਸਰ ਜੇਕਰ ਅਸੀਂ ਗੱਲ ਕਰੀਏ ਹੋਰ ਵੀ ਬਹੁਤ ਸਾਰੇ ਹੋਟਲ ਨੇ ਜਿੱਥੋਂ ਦਰਬਾਰ ਚੱਲਦੀ ਰਹਿੰਦੀ ਹੈ ਜੀ ਕਾਰਵਾਈ ਕਾਰਵਾਈ ਚੱਲਦੀ ਰਹਿੰਦੀ ਹੈ ਜੀ ਜਿੱਦਾਂ ਜਿੱਦਾਂ ਇਦਾਂ ਕੋਈ ਆਂਦਾ ਹੋਂਦਾਂ ਦਾ ਕਾਰਜ ਔਰ ਲੱਗਦਾ ਨਹੀਂ ਕਿ ਤੁਹਾਡੇ ਵੱਲੋਂ ਜਿਹੜੀ ਢਿੱਲੀ ਕਾਰਵਾਈ ਕੀਤੀ ਜਾਂਦੀ ਹੈ 1 ਮਹੀਨੇ ਤੋਂ ਪਰ ਵਿਚੇ ਕੋਈ ਕਾਰਨ ਹੈਗੇ ਜੀ ਸਾਡੇ ਕੋਲ ਸਟਾਫ ਦੀ ਵੀ ਕਮੀ ਹੈ। ਭਾਈ ਉਹਦੇ ਨਾਲ ਵੀ ਇੱਕ ਥੈਂਕ ਯੂ ਜੀ ਸਰ ਉਹਦੇ ਨਾਲ ਇੱਕ ਹੋਰ ਬਿਲਡਿੰਗ ਤਿਆਰ ਹੋ ਰਹੀ ਹੈ ਜੀ ਉਹਨੂੰ ਵੀ ਤਾਇਆ ਜਾਏਗਾ ਜੀ ਉਹਦੇ ਤੋਂ ਕਰਾਂਗੇ ਜੀ ਲੱਗਦਾ ਨਹੀਂ ਕਿ ਹੋਰ ਵੀ ਬਹੁਤ سارے ਹੋਟਲ ਜਿਹੜੇ ਨਯਾਇਜ਼ ਇੱਥੇ ਬਣੇ ਹੋਏ ਨੇ ਉਹਨਾਂ ਦੇ ਉੱਪਰ ਹਜੇ ਤੱਕ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਆ। ਜੀ ਜਲਦੀ ਰਹਿੰਦੀ ਜੀ ਕਾਰਵਾਈ ਸਾਡੀ ਕੰਟੀਨਿਊ ਚੱਲਦੀ ਰਹੇ। ਹੁਣ ਤੇ ਆ ਜੋ ਨਾਲ ਲੱਗਦੇ ਹੱਥੋਂ ਤੇ ਆ ਆ ਉਹ ਵੀ ਕਰਕੇ ਜਾਣਾ।